ਦੇਖੋ ਭਾਬੀ, ਜ਼ਿੰਦਗੀ ਹੈ, ਬੜੇ ਇਮਤਿਹਾਨ ਲੈਂਦੀ ਹੈ। ਹਜੇ ਤੁਹਾਡੇ ਸ਼ੁਰੂ ਹੋਏ ਆ ਤੇ ਤੁਸੀਂ ਆਪ ਹਿੰਮਤ ਕਰਕੇ ਤੁਰਨਾ ਹੈ।
ਚੱਲ ਕਿੱਟੀ ਬਹਿ ਜਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਭਾਬੀ, ਚਾਹ ਤਾਂ ਨਹੀਂ ਮੈਂ ਪੀਣੀ। ਮੈਨੂੰ ਵਿੱਚੋਂ ਡਰ ਵੀ ਆ ਕਿ ਕਿਤੇ ਆ ਗਏ ਤੇ ਉਹਨਾਂ ਨੇ ਮੈਨੂੰ ਵੇਖ ਲਿਆ ਇੱਥੇ ਤੇ ਉਹਨਾਂ ਨੇ ਕਹਿਣਾ ਤੂੰ ਸਾਡੇ ਘਰ ਲੜਾਈ ਪਾਉਣ ਆ ਗਈ।
ਕੋਈ ਗੱਲ ਨਹੀਂ ਭੈਣੇ, ਤੂੰ ਬਹਿ, ਚਾਹ ਪੀ ਕੇ ਜਾ। ਮੰਮੀ ਦਾ ਤਾਂ ਸੁਭਾਅ ਹੀ ਇਦਾਂ ਦਾ ਵਾ।
ਨਹੀਂ ਨਹੀਂ ਵੀਰੇ, ਐਵੇਂ ਮੇਰੇ ਕਰਕੇ ਫੇਰ ਹੋਰ ਕਲੇਸ਼ ਹੋਵੇ।
ਹੋਰ
ਮੈਨੂੰ ਤੇ ਭਾਬੀ ਦਾ ਐਵੇਂ ਮੈਂ ਤੈਨੂੰ ਕਹਾਂ, ਮੇਰੇ ਕੋਲ ਦੁੱਖ ਨਹੀਂ ਵੇਖਿਆ ਗਿਆ। ਮੇਰੇ ਕੋਲ ਗੱਲਾਂ ਸੁਣ ਕੇ ਬਰਦਾਸ਼ਤ ਨਹੀਂ ਹੁੰਦਾ ਸੀ। ਪਰਸੋਂ ਦੀਆਂ ਮੈਂ ਗੱਲਾਂ ਸੁਣੀਆਂ, ਮੈਂ ਵੇਖਣ ਦੀ ਕਿਹੜਾ ਵੇਲਾ ਹੋਵੇ ਮੈਂ ਜਾਵਾਂ, ਮੈਂ ਗੱਲ ਕਰਕੇ ਆਵਾਂ।
ਚੱਲ ਕੋਈ ਤਾਂ ਹੈਗਾ ਮੇਰੇ ਤੋਂ ਬਿਨਾਂ ਜਿਹੜਾ ਇਹਨਾਂ ਨੂੰ ਦਿਲਾਸਾ ਦਿੰਦਾ ਵਾ, ਜਿਹੜਾ ਸਮਝਾਉਣ ਦਿਆ ਵਾ।
ਤੈਨੂੰ ਕੀ ਪਤਾ ਵੀਰੇ, ਤੇਰੇ ਵਿਆਹ ਦਾ ਮੈਨੂੰ ਕਿੰਨਾ ਚਾਅ ਸੀ। ਮੈਂ ਤਾਂ ਬੜੀ ਖੁਸ਼ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਰੱਬ ਨੇ ਇੰਨੇ ਦੁੱਖ ਲਿਖ ਤੇ ਅੱਗੇ। ਚਲ ਕੋਈ ਨਹੀਂ, ਤੁਸੀਂ ਦੋਨੇ ਜੀ ਜਾਇਆ ਕਰੋ ਸਵੇਰੇ ਸਵੇਰੇ ਬਾਬਾ ਜੀ ਦੇ ਘਰ। ਵੇਖਿਓ ਬੜੀ ਮਿਹਰ ਕਰਨੀ ਬਾਬਾ ਜੀ ਨੇ, ਕਿਰਪਾ ਕਰਨੀ ਤੁਹਾਡੇ ਤੇ। ਕੁਛ ਟਾਈਮ ਇਹੋ ਜਿਹਾ ਹੁੰਦਾ ਵਾ, ਦੁੱਖ ਦੀ ਘੜੀ ਆਉਂਦੀ ਆ, ਫਿਰ ਉਹ ਟਾਈਮ ਨਿਕਲ ਜੂਗਾ। ਚੰਗਾ ਭਾਬੀ, ਧਿਆਨ ਰੱਖੀ ਤੂੰ ਵੀ।
ਚੱਲ ਭੈਣਾ, ਤੇਰੀ ਜ਼ਬਾਨ ਹੀ ਸੁਲੱਖਣੀ ਹੋਵੇ ਤੇ ਰੱਬ ਸਾਡੀ ਝੋਲੀ ਭਰ ਦੇ ਕਿਤੇ।
ਕੋਈ ਨਹੀਂ, ਮੈਂ ਤੈਨੂੰ ਦੱਸਾਂਗੀ ਕੋਈ ਜਗ੍ਹਾ। ਮੈਂ ਮੰਮੀ ਨਾਲ ਗੱਲ ਕਰਕੇ ਨਾ ਆਪਣੇ ਘਰ ਫਿਰ ਤੈਨੂੰ ਦੱਸਾਂਗੀ, ਤੁਸੀਂ ਉੱਥੇ ਜਾਇਓ, ਤੇਰੇ ਤੇ ਜ਼ਰੂਰ ਕਿਰਪਾ ਹੋਊਗੀ, ਟੈਨਸ਼ਨ ਨਾ ਲੈ।
ਠੀਕ ਹੈ।
ਚੰਗਾ ਵੀਰੇ।
ਚੰਗਾ।
ਨਹੀਂ ਬਹਿ ਜਾ, ਇੰਨੇ ਚਿਰ ਬਾਅਦ ਆਈ ਆ, ਘੁੱਟ ਚਾਹ ਪੀ ਕੇ ਜਾਵੀਂ।
ਨਹੀਂ, ਫੇਰ ਸਹੀ, ਕੋਈ ਨਹੀਂ, ਮੈਂ ਤੈਨੂੰ ਮਿਲਦੀ ਰਹੂੰਗੀ।
ਥੋੜੀ ਥੋੜੀ ਬਣਾ ਲਿਆਉਣੀ ਆ।
ਕੋਈ ਨੀ, ਕੋਈ ਨਹੀਂ, ਕੋਈ ਨਹੀਂ, ਫੇਰ ਸਹੀ, ਕੋਈ ਗੱਲ ਨਹੀਂ ਭਾਬੀ, ਖੁਸ਼ ਰਹਿ ਤੂੰ।
ਅਜੇ ਮੰਮੀ ਜੀ ਨੇ ਨਹੀਂ ਆਉਣਾ ਕਿੱਟੀ। ਥੋੜੀ ਜਿਹੀ ਪੀ ਲਾ।
ਚੱਲ ਚੰਗਾ, ਅੱਛਾ ਵੀਰੇ।
ਚੰਗਾ।
ਸੁਣਿਆ ਜੀ ਕੁਝ?
ਸੁਣਦਿਆਂ ਮੰਮੀ ਦੀਆਂ ਹਰਕਤਾਂ ਵੇਖ ਲਾ, ਕਿੱਥੋਂ ਤੱਕ ਗਿਰ ਜਾਣਗੇ ਮੰਮੀ, ਮੈਨੂੰ ਸਮਝ ਨਹੀਂ ਆਉਂਦੀ। ਆ ਵੇਖ
ਵੇਖ ਲਓ, ਮੈਂ ਤਾਂ ਸੋਚਿਆ ਸੀ ਘਰ ਹੀ ਗੱਲ ਕਰਨ ਡਏ ਆ, ਆ ਲੱਭਣ ਲੱਗ ਪਏ ਜੇ ਰਿਸ਼ਤੇ ਹੁਣ ਬਾਹਰ ਆ। ਸਾਰੀ ਜੇ ਕਿੱਟੀ ਨੂੰ ਪਤਾ ਵਾ ਤੇ ਸਾਰੀ ਕਲੋਨੀ 'ਚ ਪਤਾ ਹੋਊਗਾ ਕਿ ਨਹੀਂ ਪਤਾ ਹੋਊਗਾ, ਤੇ ਕਿੰਨੀ ਭੰਡੀ ਹੋਣ ਡਈ ਹੋਊਗੀ ਸਾਡੀ ਬਾਹਰ।
ਆ ਮਾਤਾ ਦਾ ਦਿਮਾਗ ਨਹੀਂ ਕੰਮ ਕਰਦਾ ਕਿ ਜ਼ਬਰਦਸਤੀ ਵਿਆਹ ਦੇਣਗੇ ਮੈਨੂੰ, ਕਿ ਜ਼ਬਰਦਸਤੀ ਬਿਠਾ ਦੇਣਗੇ ਕਿਤੇ ਜਾ ਕੇ ਮੈਨੂੰ।
ਪਤਾ ਨਹੀਂ ਰਣਜੀਤ, ਮੈਨੂੰ ਤਾਂ ਕਦੀ ਕਦੀ ਲੱਗਦਾ ਵਾ ਕਿ ਐਂਡ ਤੇ ਮੇਰਾ ਕਿਸੇ ਨੇ ਸਾਥ ਨਹੀਂ ਦੇਣਾ। ਤੁਸੀਂ ਵੀ ਹਿੰਮਤ ਹਾਰ ਕੇ ਬਹਿ ਜਾਣਾ ਵਾ, ਜੋ ਕੁਝ ਤੁਹਾਡੀ ਮਾਂ ਕਰਨ ਡਈ ਆ। ਐਂਡ ਤੇ ਤੁਹਾਨੂੰ ਉਹਦੀ ਗੱਲ ਮੰਨਣੀ ਪੈਣੀ ਆ, ਜਿੱਥੇ ਮਰਜ਼ੀ ਭੱਜ ਲਓ।
ਜੇ ਤੂੰ ਇਦਾਂ ਕਰੇਂਗੀ ਨਾ ਤੇ ਸਾਰਿਆਂ ਨੇ ਹਿੰਮਤ ਹਾਰ ਜਾਣੀ ਆ। ਤੂੰ ਵੀ ਦਿਲ ਰੱਖ ਮਾੜਾ ਮੋਟਾ। ਤੂੰ ਕਿੱਦਾਂ ਅਹ, ਬਰਦਾਸ਼ਤ ਕਰ ਲੇਂਗੀ ਦੱਸ, ਕਿਤੇ ਮੈਂ ਹੋਰ ਵਿਆਹ ਕਰ ਲਾਂ ਤੇ ਫੇਰ?
ਮੈਂ ਕੀ ਕਰਾਂ ਦੱਸੋ, ਮੈਂ ਕੀ ਕਰਾਂ? ਮੇਰੀ ਇੱਥੇ ਵਾਹ ਪੇਸ਼ ਜਾਂਦੀ ਆ ਕੋਈ? ਭੈਣ ਮੇਰੀ ਆ, ਉਹ ਮੇਰੇ ਵੈਰ ਪਈ ਆ, ਮਾਤਾ ਵਾ, ਉਹ ਮੇਰੇ ਵੈਰ ਪਈ ਆ, ਮੈਂ ਕੀ ਕਰਾਂ ਦੱਸੋ?
ਤੇ ਤੇ ਫਿਰ ਮੇਰੇ ਤੇ ਤੇ ਵਿਸ਼ਵਾਸ ਰੱਖਣਾ।
ਨਾ ਰੋਇਆ ਕਰ, ਤੈਨੂੰ ਵੀਹ ਵੀਹ ਵਾਰੀ ਸਮਝਾਇਆ ਵਾ, ਕੁਛ ਨਹੀਂ ਹੁੰਦਾ, ਮੈਂ ਤੇਰੇ ਨਾਲ ਆ, ਤੇਰਾ ਸਾਥ ਦਿੰਦਿਆ ਵਾ।
ਪਤਾ ਨਹੀਂ ਮੈਨੂੰ ਤਾਂ ਘਬਰਾਹਟ ਹੋਈ ਜਾਣ ਡਈ ਆ, ਪਤਾ ਨਹੀਂ ਕੀ ਬਣਨਾ ਵਾ ਇਸ ਘਰ ਦਾ। ਸਬਰ ਹੀ ਹੈ ਨਹੀਂ ਆ। ਮੈਂ ਕਹਿੰਦੀ ਸਬਰ ਰੱਖ ਕੇ ਪਰਮਾਤਮਾ ਤੇ ਭਰੋਸਾ ਰੱਖ ਕੇ ਚੱਲੋ ਨਾ।
ਉਹ ਮਾਤਾ ਨੂੰ ਤਾਂ ਸੱਚੀ ਕੀ ਸਮਝਾਵਾਂ ਮੈਂ।
ਰਣਜੀਤ, ਪਤਾ ਨਹੀਂ ਮੈਨੂੰ ਕੀ ਹੁੰਦਾ ਜਾਣ ਡਿਆ, ਮੈਂ ਤੇ ਘਬਰਾਹਟ ਹੋਈ ਜਾਣ ਡਈ ਸੁਣ ਕੇ।
ਘਬਰਾ ਨਾ। ਆਹ ਮੰਮੀ ਨੂੰ ਤੂੰ ਇੱਕ ਜਵਾਬ ਦੇਵਾ ਨਾ ਗਾੜੀਓਂ ਤੇ ਚਾਰ ਜਵਾਬ ਦਿੰਦੀ ਮੈਨੂੰ।
ਹਾਂ ਸਾਹਿਲ, ਕੋਈ ਚੀਜ਼ ਚਾਹੀਦੀ ਆ?
ਭਾਬੀ, ਮੈਂ ਕੱਲ ਰਾਤ ਦਾ ਆਇਆ ਵਾਂ, ਤੁਸੀਂ ਚੱਜ ਨਾਲ ਮੈਨੂੰ ਬੁਲਾਉਣ ਹੀ ਨਹੀਂ ਦੇ, ਹੋਇਆ ਕੀ ਆ?
ਸਾਹਿਲ, ਮੈਨੂੰ ਤੇਰੇ ਤੇ ਬਾਊ ਕੋਈ ਗੁੱਸਾ ਨਹੀਂ ਹੈ, ਮੈਂ ਨਾ ਖੁਦ ਬੜੀ ਪਰੇਸ਼ਾਨ ਆ।
ਤੁਸੀਂ ਛੱਡੋ ਆ ਗੱਲਾਂ, ਇੱਧਰ ਆਓ ਪਹਿਲਾਂ, ਆਓ ਇਹ ਬੋ ਪਹਿਲਾਂ ਬਹਿ ਜਾਓ। ਮੈਨੂੰ ਦੱਸੋ, ਜਦੋਂ ਦਾ ਮੈਂ ਗਿਆ ਵਾਂ ਪਿੱਛੋਂ ਕੋਈ ਗੱਲ ਹੋਈ ਆ ਜਾਂ ਕਿਸੇ ਨੇ ਤੁਹਾਨੂੰ ਕੁਝ ਕਿਹਾ ਵਾ?
ਮੈਂ ਤੈਨੂੰ ਸਾਰਾ ਕੁਝ ਦੱਸਦੀ ਆ ਸਾਹਿਲ, ਮੈਨੂੰ ਦੱਸ ਜਿਹੜੀ ਤੂੰ ਡੀਲ ਕਰਨ ਗਿਆ ਸੀ ਉਧਰ ਕੀ ਬਣਿਆ ਵਾ?
ਉਹ ਤਾਂ ਭਾਬੀ ਬਹੁਤ ਵਧੀਆ ਹੋ ਗਈ ਆ।
ਚੱਲ ਸ਼ੁਕਰ ਹੈ ਬਾਬਾ ਜੀ ਦਾ, ਬਣ ਗਿਆ ਨਾ ਤੇਰਾ ਕੰਮ।
ਹਾਂ, ਬਣ ਗਿਆ ਵਾ। ਤੇ ਤੁਸੀਂ ਹੁਣ ਮੈਨੂੰ ਦੱਸੋ ਹੋਇਆ ਕੀ ਆ? ਮੈਂ ਰਾਤ ਦਾ ਆਇਆ ਵਾਂ, ਮੈਂ ਵੇਖਣ ਡਿਆ, ਨਾ ਤੁਸੀਂ ਚੱਜ ਨਾਲ ਬੁਲਾਉਂਦੇ ਜੇ ਕਿਸੇ ਨੂੰ, ਨਾ ਤੁਸੀਂ ਕੁਝ ਖਾਣ ਪੀਣ ਦੇ ਜੇ। ਜੇ ਕੋਈ ਗੱਲ ਆ ਮੈਨੂੰ ਦੱਸੋ ਤਾਂ ਸਹੀ।
ਸਾਹਿਲ ਬਾਊ ਕੀ ਦੱਸਾਂ ਤੈਨੂੰ, ਤੇਰੀ ਭਾਬੀ ਕੁਝ ਦਿਨਾਂ ਦੀ ਪ੍ਰਾਹੁਣੀ ਆ ਬਸ ਇਸ ਘਰ ਚੋਂ।
ਮਤਲਬ?
ਤੈਨੂੰ ਪਤਾ ਮੈਨੂੰ ਛੇ ਮਹੀਨੇ ਦਾ ਟਾਈਮ ਮਿਲਿਆ ਵਾ ਇਸ ਘਰ 'ਚ ਰਹਿਣ ਦਾ, ਕਿ ਜੇ ਛੇ ਮਹੀਨੇ ਦੇ ਵਿੱਚ ਤੂੰ ਮਾਂ ਬਣ ਗਈ, ਨਹੀਂ ਤੇ ਇਸ ਘਰ ਤੋਂ ਜਾਏਂਗੀ ਤੇ ਰਣਜੀਤ ਦਾ ਹੋਰ ਵਿਆਹ ਹੋਊਗਾ। ਤੈਨੂੰ ਪਤਾ ਹੀ ਆ ਤੇਰੇ ਵੀਰ ਦਾ ਸੁਭਾਅ ਕਿੱਦਾਂ ਦਾ ਵਾ। ਅਜੇ ਤੇ ਉਹ ਕਹਿੰਦੇ ਪਏ ਆ ਕਿ ਮੈਂ ਹਮੇਸ਼ਾ ਤੇਰਾ ਸਾਥ ਦਊਂਗਾ, ਮੈਂ ਇਹ ਕੁਝ ਹੋਣ ਨਹੀਂ ਦਊਂਗਾ, ਪਰ ਮੈਨੂੰ ਲੱਗਦਾ ਵਾ ਕਿ ਮੰਮੀ ਜੀ ਸਾਹਮਣੇ ਇਹਨਾਂ ਨੇ ਵੀ ਮਜਬੂਰ ਹੋ ਜਾਣਾ ਕਿਸੇ ਦਿਨ, ਕਿਉਂਕਿ ਉਹਨਾਂ ਨੇ ਕਲੇਸ਼ ਪਾ ਦੇਣੀ ਆ ਹੁਣ ਬਸ। ਛੇ ਮਹੀਨੇ ਬਾਅਦ ਪਤਾ ਨਹੀਂ ਸਾਡੇ ਘਰ 'ਚ ਕੀ ਹੋਣਾ ਤੇ ਕੀ ਨਹੀਂ ਹੋਣਾ। ਦੱਸ ਮੈਂ ਕੀ ਕਰਾਂ?
ਤੇ ਭਾਬੀ, ਭਾਈ ਨੇ ਗੱਲ ਨਹੀਂ ਕੀਤੀ ਮੰਮੀ ਨਾਲ?
ਕੀਤੀ ਆ, ਇੱਕ ਵਾਰੀ ਛੱਡ ਕੇ ਬਵੰਜਾ ਵਾਰੀ ਗੱਲ ਕੀਤੀ ਆ, ਪਰ ਮੰਮੀ ਜੀ ਕਿਸੇ ਗੱਲ ਨੂੰ ਸਮਝਣ ਨੂੰ ਤਿਆਰ ਹੀ ਨਹੀਂ ਹੈਗੇ। ਬਸ ਇੱਕੋ ਹੀ ਭੂਤ ਸਵਾਰ ਆ ਕਿ ਮੈਨੂੰ ਪੋਤਾ ਜਾਂ ਪੋਤਰੀ ਚਾਹੀਦੀ ਆ, ਨਹੀਂ ਤੇ ਇਹਦਾ ਕੋਈ ਮਤਲਬ ਨਹੀਂ ਬਣਦਾ ਘਰ 'ਚ ਰਹਿਣ ਦਾ। ਦੱਸ ਸਾਹਿਲ, ਜਦੋਂ ਇੱਕ ਕੁੜੀ ਦਾ ਵਿਆਹ ਕੀਤਾ ਜਾਂਦਾ ਆ ਉਦੋਂ ਨਾਲ ਹੀ ਲਿਖਾ ਲਿਆ ਕਰਨ ਕਿ ਹਾਂ ਜੇ ਇਹਦੇ ਘਰ ਬੱਚਾ ਹੋਊਗਾ ਤੇ ਇਹਨੂੰ ਅਸੀਂ ਆਪਣੇ ਸਹੁਰੇ ਘਰ ਰੱਖਾਂਗੇ, ਨਹੀਂ ਤੇ ਵਾਪਸ ਮੋੜ ਜਾਂਗੇ। ਆਹ ਕੋਈ ਗੱਲ ਆ? ਹਰ ਬੰਦੇ ਦੀ ਆਪਣੀ ਆਪਣੀ ਕਿਸਮਤ ਆ, ਕੀ ਪਤਾ ਕਿਸ ਕਿਹਦੀ ਕਿਸਮਤ 'ਚ ਖੋਟ ਆ, ਕੀ ਪਤਾ ਰੱਬ ਕਿਹਦੇ ਪੈਰਾਂ ਪਿੱਛੇ ਸਾਨੂੰ ਬੱਚਾ ਦੇ ਦੇ। ਹੌਸਲਾ ਤੇ ਕਰਨਾ ਚਾਹੀਦਾ ਆ ਨਾ।
ਭਾਬੀ, ਚਲੋ ਤੁਸੀਂ ਆਪਣਾ ਮਨ ਨਾ ਭਰੋ। ਭਾਈ ਇਹ ਕਿੱਥੇ ਆ? ਭਾਈ ਨਾਲ ਗੱਲ ਕਰਦਾ ਵਾਂ। ਭਾਈ ਭਾਈ ਦੋ ਮਿੰਟ ਗੱਲ ਸੁਣਿਓ।
ਹਾਂ ਸਾਹਿਲ,
ਆ ਮੈਂ ਕੀ ਸੁਣਨ ਡਿਆ ਵਾਂ?
ਕੀ ਹੋ ਗਿਆ?
ਆ ਮੇਰੇ ਪਿੱਛੋਂ ਇੰਨਾ ਸਭ ਕੁਝ ਹੋ ਗਿਆ ਤੇ ਤੁਸੀਂ ਮੈਨੂੰ ਇੱਕ ਵਾਰੀ ਵੀ ਦੱਸਣਾ ਜ਼ਰੂਰੀ ਨਹੀਂ ਸਮਝਿਆ। ਆ ਕੀ ਕਹਿਣ ਦੇ ਮੰਮੀ?
ਕੀ ਦੱਸੀ ਸਾਹਿਲ ਤੈਨੂੰ? ਪਤਾ ਲੱਗ ਹੀ ਗਿਆ ਤੈਨੂੰ ਸਾਰਾ ਕੁਝ।
ਤੇ ਭਾਈ ਜੋ ਮੰਮੀ ਕਹਿੰਦੇ ਆ ਤੁਹਾਨੂੰ ਮਨਜ਼ੂਰ ਆ?
ਮੈਨੂੰ ਕੀ ਮਨਜ਼ੂਰ ਹੈ ਯਾਰ, ਮੈਨੂੰ ਕੀ ਲੱਗੇ ਮਨਜ਼ੂਰ ਹੋਣੀ ਆ? ਤੇਰੀ ਭਾਬੀ ਨੇ ਦੱਸਿਆ ਨਹੀਂ?
ਤੇ ਤੁਸੀਂ ਮੰਮੀ ਨਾਲ ਕਰਨੀ ਸੀ ਨਾ ਗੱਲ। ਇੱਕ ਤਾਂ ਮੈਨੂੰ ਸਮਝ ਨਹੀਂ ਆਉਂਦੀ ਮੰਮੀ ਦੇ ਦਿਮਾਗ 'ਚ ਆ ਪੁੱਠੀਆਂ ਪੁੱਠੀਆਂ ਗੱਲਾਂ ਪਾਉਂਦਾ ਕੌਣ ਆ?
ਯਾਰ ਮੈਂ ਕੀਤੀ ਗੱਲ, ਮੈਂ ਗੱਲ ਕਰਦਾ ਮੰਮੀ ਦੇ ਨਾਲ। ਯਾਰ ਕੀ ਕਰਾਂ, ਧਮਕੀਆਂ ਦੇਈ ਜਾਂਦੀ ਆ ਸ਼ਮੀ ਨੂੰ ਘਰੋਂ ਕੱਢਣ ਦੀਆਂ, ਤੇ ਮੈਂ ਦੱਸ ਉੱਥੇ ਕੀ ਕਰਾਂ ਹੁਣ?
ਤੇ ਭਾਈ ਇਹ ਧਮਕੀਆਂ ਦੇਈ ਜਾਣਗੇ, ਤੁਸੀਂ ਡਰ ਜਾਓਗੇ?
ਯਾਰ ਮੈਂ ਕਿਉਂ ਡਰੂੰਗਾ? ਮੰਮੀ ਨੇ ਭਾਵੇਂ ਛੱਤੀ ਘੋੜੇ ਭਜਾ ਲਈ, ਮੈਂ ਨਹੀਂ ਇਹਨੂੰ ਛੱਡਦਾ, ਠੀਕ ਹੈ ਨਾ? ਲਾਲੇ ਜਿੱਥੋਂ ਤੱਕ ਜ਼ੋਰ ਲਾਉਂਦਾ।
ਸਾਹਿਲ, ਤੈਨੂੰ ਮੈਂ ਦੱਸਦੀ ਆ, ਇੱਕ ਗਲਤੀ ਸਾਡੇ ਕੋਲੋਂ ਵੀ ਹੋ ਗਈ ਆ। ਪਤਾ ਕੀ ਹੋਇਆ? ਸੀਮਾ ਭਾਬੀ ਹੁਣਾਂ ਨੇ ਇੰਨੀ ਗੱਲ ਕਹਿਤੀ, ਸਿਮਰਤ ਗਈ ਸੀ ਮਗਰੋਂ ਪੇਕੇ, ਤੇ ਸੀਮਾ ਭਾਬੀ ਨੇ ਇੰਨੀ ਗੱਲ ਕਹਿਤੀ ਕਿ ਚੱਲ ਤੇਰਾ ਜਿਹੜਾ ਪਹਿਲਾ ਬੱਚਾ ਹੋਊਗਾ ਨਾ ਤੇ ਉਹ ਸ਼ੰਮੀ ਦੀ ਝੋਲੀ 'ਚ ਪਾ ਦੀ। ਉਹਨੂੰ ਲੈ ਕੇ ਸਾਰਾ ਸਿਸਟਮ ਹੀ ਗਲਤ ਹੋ ਗਿਆ, ਕਿਉਂਕਿ ਉਹ ਵੀ ਕਲੇਸ਼ ਕਰਨ ਲੱਗ ਪਈ ਕਿ ਇਹ ਕੀ ਕਹਿਤਾ। ਉਧਰੋਂ ਉਧਰੋਂ ਆਣ ਕੇ ਤੇ ਮੇਰੇ ਦੁਆਲੇ ਹੋ ਗਈ ਕਿ ਸ਼ੰਮੀ ਦੀਦੀ ਨੇ ਉਹਨਾਂ ਨੂੰ ਕਿਹਾ ਵਾ ਹਾਂ ਚੀਜ਼ ਕਰਨ ਨੂੰ, ਤੇ ਪਰ ਮੈਨੂੰ ਤੇ ਕਿਸੇ ਗੱਲ ਦਾ ਪਤਾ ਵੀ ਨਹੀਂ। ਸੀਮਾ ਭਾਬੀ ਨੇ ਆਪਣੇ ਕੋਲੋਂ ਹੀ ਇੰਨੀ ਗੱਲ ਕਹਿਤੀ ਵੀ ਚੱਲ ਤੂੰ ਭੈਣ ਆ ਤੇ ਤੂੰ ਉਹਦੇ ਵਾਸਤੇ ਕੁਝ ਕਰ ਲਾ।
ਫਿਰ ਮੰਮੀ ਮੰਨ ਗਏ ਸੀ ਆ ਚੀਜ਼ ਨੂੰ?
ਨਹੀਂ, ਮੰਮੀ ਜੀ ਤੇ ਉਲਟਾ ਮੇਰੇ ਦੁਆਲੇ ਹੋਏ ਵੀ ਤੂੰ ਇਹ ਕੀ ਕਹਿਣ ਡਈ ਆ, ਤੈਨੂੰ ਸ਼ਰਮ ਆਉਣੀ ਚਾਹੀਦੀ ਥੋੜੀ ਬਹੁਤੀ, ਉਹਦਾ ਬੱਚਾ ਤੇਰੀ ਝੋਲੀ 'ਚ ਅਸੀਂ ਕਿਵੇਂ ਪਾ ਦਾਂਗੇ, ਤੂੰ ਨੀਤ ਦੀ ਖੋਟੀ ਆ, ਤੂੰ ਫਲਾਣ ਆ, ਤੂੰ ਢੀਂਗ ਆ। ਤੇ ਮੈਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ।
ਤੇ ਸਿਮਰਤ ਨੇ ਕੀ ਕਿਹਾ ਸੀ ਆ ਗੱਲ ਨੂੰ ਲੈ ਕੇ ਫਿਰ?
ਸਿਮਰਤ ਨੇ ਯਾਰ ਕੀ ਕਹਿਣਾ ਸੀਗਾ? ਸਿਮਰਤ ਨੇ ਉਹੀ ਕਹਿਣਾ ਸੀ ਜੋ ਹਰੇਕ ਮਾਂ ਕਹਿੰਦੀ ਹੈ ਕਿ ਮੈਂ ਆਪਦਾ ਬੱਚਾ ਕਿਸੇ ਤੁਹਾਡੀ ਝੋਲੀ 'ਚ ਨਹੀਂ ਪਾ ਸਕਦੀ, ਬਸ ਇਹੀ ਕਹਿਣਾ।
ਸਾਹਿਲ, ਨਾਲੇ ਮੈਂ ਤੈਨੂੰ ਕਹਿਣ ਡਈ ਆ ਨਾ ਵੀ ਮੈਂ ਇਦਾਂ ਦਾ ਕੁਝ ਕਿਹਾ ਹੀ ਨਹੀਂ ਸੀ। ਇਦਾਂ ਦੀ ਗੱਲ ਕਰਨੀ ਤੇ ਦੂਰ, ਮੈਂ ਕਦੀ ਵੀ ਨਹੀਂ ਸੋਚ ਸਕਦੀ ਇਦਾਂ ਦੀ ਚੀਜ਼ ਕਿ ਮੈਂ ਆਪਣੀ ਭੈਣ ਦਾ ਬੱਚਾ ਮੈਂ ਲੈ ਲਵਾਂ। ਨਾ ਕਿਸੇ ਦੀ ਖੁਸ਼ੀ ਖੋ ਕੇ ਮੈਂ ਕਿੱਦਾਂ ਲੈ ਸਕਦੀ ਆ? ਨਾਲੇ ਜੇ ਮੇਰੀ ਕਿਸਮਤ 'ਚ ਰੱਬ ਨੇ ਲਿਖਿਆ ਹੋਇਆ ਨਾ ਤੇ ਮੇਰੇ ਖੁਦ ਦੀਆਂ ਝੋਲੀਆਂ ਭਰ ਜਾਣੀਆਂ ਨੇ। ਮੇਰਾ ਯਕੀਨ ਕਰੋ ਦੋਵੇਂ ਜਾਣੇ, ਮੈਂ ਇੰਨੀ ਗੱਲ ਨਹੀਂ ਕਹੀ। ਹੁਣ ਤੂੰ ਆ ਗਿਆ ਵਾ, ਸਿਮਰਤ ਨੇ ਪੱਕਾ ਤੇਰੇ ਕੰਨ ਭਰਨੇ ਆ ਕਿ ਭਾਬੀ ਨੇ ਆਇਆ ਗੱਲਾਂ ਕਹੀਆਂ ਵਾ। ਪਰ ਮੈਂ ਤੈਨੂੰ ਪਹਿਲੇ ਇਹ ਗੱਲ ਦੱਸਣ ਡਈ ਆ ਕਿ ਮੈਂ ਇਦਾਂ ਦਾ ਕੁਝ ਨਹੀਂ ਕਿਹਾ, ਮੈਨੂੰ ਗਲਤ ਨਾ ਸਮਝੀ।
ਮੈਂ ਭਾਬੀ ਤੁਹਾਨੂੰ ਗਲਤ ਕਿਉਂ ਸਮਝਣਾ ਵਾ? ਨਾਲੇ ਮੈਨੂੰ ਸਾਰਾ ਕੁਝ ਪਤਾ ਵਾ। ਜੇ ਇੰਨੀ ਗੱਲ ਆ ਨਾ, ਸਾਰਿਆਂ ਨੂੰ ਇਹੀ ਚੀਜ਼ ਤੋਂ ਪ੍ਰੋਬਲਮ ਆ ਕਿ ਤੁਹਾਡੇ ਘਰ ਬੱਚਾ ਨਹੀਂ ਹੈਗਾ, ਤੇ ਮੈਂ ਵੀ ਫਿਰ ਅੱਜ ਤੋਂ ਇੱਕ ਗੱਲ ਕਹਿਣਾ ਵਾ, ਜਿੰਨੀ ਦੇਰ ਤੱਕ ਤੁਹਾਡੇ ਘਰ ਬੱਚਾ ਨਹੀਂ ਨਾ ਹੋਊਗਾ, ਮੈਂ ਵੀ ਉਨੀ ਦੇਰ ਆਪਣੇ ਬੱਚੇ ਬਾਰੇ ਨਹੀਂ ਸੋਚੂੰਗਾ।
ਨਾ ਸਾਹਿਲ, ਆਹ ਕੀ ਡਿਸੀਜਨ ਹੋਇਆ ਤੇਰਾ? ਤੂੰ ਕਮਲਾ ਹੋ ਗਿਆ ਵਾ? ਦੱਸ, ਸਾਡੀ ਕਿਸਮਤ ਸਾਡੇ ਨਾਲ ਤੇ ਤੇਰੀ ਕਿਸਮਤ ਚੱਲਿਆ ਤੇਰੇ ਨਾਲ ਆ। ਐਦਾਂ ਕਿਉਂ ਸੋਚਦਾ ਵਾ ਤੂੰ? ਸਗੋਂ ਤੁਸੀਂ
ਨਾਲੇ ਤੂੰ ਇਦਾਂ ਨਾਲੇ ਤੂੰ ਇਦਾਂ ਸੋਚੇਂਗਾ ਨਾ ਤੇ ਮੰਮੀ ਨੇ ਹੋਰ ਵੀ ਜ਼ਿਆਦਾ ਕਲਪ ਜਾਣਾ ਵਾ।
ਮੇਰੀ ਗੱਲ ਸੁਣੋ, ਇਹਨੂੰ ਸਮਝਾਓ ਕੁਝ। ਚੱਲ ਮੰਮੀ ਇਧਰੋਂ ਖੁਸ਼ ਨਹੀਂ ਹੋਏ ਤੇ ਇਧਰੋਂ ਮੰਮੀ ਨੂੰ ਰੱਬ ਖੁਸ਼ੀਆਂ ਦੇ ਦੇ। ਇਹਨਾਂ ਨੂੰ ਤੇ ਸਗੋਂ ਛੇਤੀ ਬੱਚੇ ਬਾਰੇ ਸੋਚਣਾ ਚਾਹੀਦਾ ਵਾ।
ਸਹੀ ਗੱਲ ਆ। ਇਹ ਹੱਲ ਨਹੀਂ ਨਾ ਫਿਰ ਹੈਗਾ ਕੋਈ।
ਭਾਵੇਂ ਮੰਮੀ ਮੈਨੂੰ ਜੋ ਮਰਜ਼ੀ ਕਹਿਣ, ਮੈਨੂੰ ਸਭ ਕਬੂਲ ਆ, ਪਰ ਜਿੰਨੀ ਦੇਰ ਤੱਕ ਤੁਹਾਡੇ ਘਰ ਬੱਚਾ ਨਹੀਂ ਨਾ ਹੋਊਗਾ, ਉਨੀ ਦੇਰ ਤੱਕ ਮੈਂ ਵੀ ਆਪਣੇ ਬੱਚੇ ਬਾਰੇ ਨਹੀਂ ਸੋਚਣਾ।
ਨਾ ਸਾਹਿਲ, ਮੇਰਾ ਤੇ ਅੱਗੇ ਜੀਣਾ ਹਰਾਮ ਹੋਇਆ ਇਸ ਘਰ 'ਚ। ਜਦੋਂ ਤੂੰ ਹਾਂ ਗੱਲ ਕਹਿਤੀ ਨਾ, ਤੇ ਮੰਮੀ ਜੀ ਨੇ ਤੇ ਸਿਮਰਤ ਨੇ ਮੇਰਾ ਹੁਣ ਜੀਣਾ ਹਰਾਮ ਕਰ ਦੇਣਾ ਆ। ਉਹਨਾਂ ਨੇ ਕਹਿਣਾ ਭਰਜਾਈ ਨੇ ਕੰਨ ਭਰੇ ਆ ਸਾਹਿਲ ਦੇ। ਤੂੰ ਸੋਚਦਾ ਸਮਝਦਾ ਕਿਉਂ ਨਹੀਂ ਆ?
ਸਹੀ ਗੱਲ ਆ। ਨਾਲੇ ਉਹ ਮੇਰਾ ਜੀਣਾ ਹਰਾਮ ਕੀਤਾ, ਤੇਰਾ ਵੀ ਕਰ ਦੇਣਾ ਮੰਮੀ ਨੇ। ਕੀ ਕਰਾਂਗੇ ਫਿਰ ਦੱਸ? ਕਿਸੇ ਬੰਨੇ ਤੇ ਖੁਸ਼ੀ ਆਵੇ ਘਰੇ।
ਅਸੀਂ ਤੇ ਸਗੋਂ ਸੋਚਦੇ ਆ ਕਿ ਚੱਲ ਰੱਬ ਤੁਹਾਡੀ ਝੋਲੀ 'ਚ ਖੁਸ਼ੀਆਂ ਪਾ ਦੇਵੇ ਤੇ ਮੰਮੀ ਜੀ ਆਰੇ ਲੱਗ ਜਾਣ। ਜਿਹੜਾ ਮੈਨੂੰ ਇੰਨਾ ਸਾਰਾ ਦਿਨ ਬੋਲਦੇ ਆ ਤੇ ਉਹ ਨਾ ਬੋਲਣ। ਨਾਲੇ ਇਹਨਾਂ ਦੇ ਵਿਆਹ ਬਾਰੇ ਸੋਚੀ ਫਿਰਦੇ ਆ ਤੇ ਚੱਲ ਨਾ ਹੀ ਇਦਾਂ ਦਾ ਕੁਝ ਹੋਵੇ। ਮੈਂ ਤੇ ਸੋਚ ਕੇ ਵੀ ਡਰਦੀ ਆ ਇਹਨਾਂ ਚੀਜ਼ਾਂ ਤੋਂ। ਨਾਲੇ ਵੇਖ, ਸਾਰੇ ਗਲੀ ਮਹੱਲੇ 'ਚ ਕਹਿਣ ਡਏ ਆ ਕਿ ਰਣਜੀਤ ਨੂੰ ਰਿਸ਼ਤਾ ਕਰਾਓ, ਤੇ ਲੋਕੀ ਕੀ ਸੋਚਦੇ ਹੋਣਗੇ, ਰਣਜੀਤ ਤੇ ਅੱਗੇ ਵਿਆਹਿਆ ਵਾ ਤੇ ਨਹੁੰ ਘਰ ਬੈਠੀ ਆ ਤੇ ਇਹ ਮਾਤਾ ਕੀ ਬੋਲੀ ਜਾਂਦੀ ਆ। ਫਿਰ ਇਹਨਾਂ ਨੇ ਕਹਿਣਾ ਘਰ ਦੀਆਂ ਗੱਲਾਂ ਬਾਹਰ ਨਿਕਲਦੀਆਂ ਕਿੱਦਾਂ ਵਾ, ਇਹ ਲੋਕੀ ਥੂ ਥੂ ਕਰਨ ਡਏ ਨੇ ਬਾਹਰ।
ਨਾ ਕਿਹੜੀਆਂ ਗੱਲਾਂ ਘਰ ਦੀਆਂ ਬਾਹਰ ਨਿਕਲ ਗਈਆਂ? ਹੋ ਗਿਆ ਮੀਟਿੰਗ ਸ਼ੁਰੂ?
ਮੰਮੀ ਇੱਥੇ ਬਹਿ ਜਾਓ।
ਮੀਟਿੰਗ ਕਰ ਲਈ ਨਾ ਸ਼ੁਰੂ ਫੇਰ? ਮੁੰਡਾ ਰਾਤੀ ਆਇਆ, ਰਾਤੀ ਤੈਨੂੰ ਨੀਂਦ ਕਿੱਧਰ ਆਈ? ਨੀਂਦ ਨਹੀਂ ਮੈਨੂੰ ਲੱਗਦਾ ਆਈ, ਉਹਦੇ ਕੰਨ ਭਰਨ ਡਈ ਸਵੇਰੇ ਉੱਠਦੀ। ਰੋਟੀ ਪਾਣੀ ਉਹਨੂੰ ਪੁੱਛਿਆ ਹੀ ਨਹੀਂ, ਕੰਨ ਭਰਨ ਨੂੰ ਆ ਗਈ।
ਉਹ ਮੰਮੀ ਮੰਮੀ ਭਾਬੀ ਨੇ ਮੈਨੂੰ
ਚੰਗੀਆਂ ਗੱਲਾਂ ਦੱਸਿਆ ਕਰ।
ਮੰਮੀ ਭਾਬੀ ਨੇ ਮੈਨੂੰ ਕੁਝ ਨਹੀਂ ਕਿਹਾ, ਮੈਂ ਹੀ ਸਗੋਂ ਭਾਬੀ ਨੂੰ ਪੁੱਛਣ ਡਿਆ ਸੀ ਕਿ ਹੋਇਆ ਕੀ ਤੁਹਾਨੂੰ।
ਮੈਂ ਸਭ ਕੁਝ ਸੁਣ ਲਿਆ, ਤੇਰੇ ਬੋਲਣ ਦੀ ਲੋੜ ਨਹੀਂ ਮੈਨੂੰ।
ਕੀ ਸੁਣ ਲਿਆ ਮੰਮੀ? ਉਹਦੇ ਭਲੇ ਦੀ ਉਹਦੇ ਭਲੇ ਦੀ ਗੱਲ ਕਰਨ ਦੇ ਅਸੀਂ।
ਜੋ ਤੁਸੀਂ ਗੱਲਾਂ ਕਰਨ ਡੇ ਭਲੇ ਦੀ, ਉਹ ਆਂਦਾ ਮੈਂ ਬੱਚਾ ਨਹੀਂ ਕਰਨਾ ਹੈ, ਤੇ ਤੂੰ ਵੱਡਾ ਹੋ ਕੇ ਉਹਨੂੰ ਸਮਝਾ, ਅਕਲ ਦੇ ਉਹਨੂੰ।
ਤੇ ਮੰਮੀ ਸਹੀ ਆ ਨਾ?
ਤੁਸੀਂ ਦੋਵੇਂ ਜੀ ਤੁਸੀਂ ਦੋਵੇਂ ਜੀ ਉਹਦੇ ਨਾਲ ਲੱਗ ਗਏ ਜੇ।
ਤੇ ਉਹ ਮੰਮੀ ਸਮਝਾਉਣ ਹੀ ਦਿਆ ਮੈਨੂੰ।
ਮੰਮੀ ਜੀ, ਜੇ ਤੁਸੀਂ ਇਹ ਗੱਲ ਸੁਣੀ ਆ ਕਿ ਉਹ ਕਹਿੰਦਾ ਕਿ ਜਿੰਨਾ ਚਿਰ ਬੱਚਾ ਤੁਹਾਡਾ ਨਹੀਂ ਹੁੰਦਾ ਮੈਂ ਵੀ ਓਨਾ ਚਿਰ ਬੱਚਾ ਨਹੀਂ ਪੈਦਾ ਕਰਨਾ, ਤੇ ਆ ਵੀ ਸੁਣੀ ਹੋਣੀ ਆ ਕਿ ਅਸੀਂ ਉਹਨੂੰ ਦੋਵਾਂ ਜੀਆਂ ਨੇ ਕੀ ਮੱਤ ਦਿੱਤੀ ਆ।
ਹਾਂ, ਆਹੋ ਤੂੰ ਹੀ ਦਿੱਤੀ ਆ। ਇੱਕ ਵਾਰਾ ਬੋਲਿਆ ਉਹਨੂੰ, ਚਾਰ ਵਾਰਾ ਬੋਲੋ, ਤੁਹਾਡੇ ਦਿਮਾਗ 'ਚ ਬਹਿ ਜਾਵੇ। ਇੱਕ ਵਾਰਾ ਬੋਲਣਾ ਥੋੜੀ ਪੈਣੀ ਆ। ਉਹਨੇ ਤਾਂ ਹੋ ਜਾਣਾ ਸ਼ਦਾਈ, ਉਹਨੇ ਜੋ ਕਰਨਾ ਉਹ ਕਰ, ਜੋ ਉਹਨੇ ਬੋਲਤਾ ਉਹਨੇ ਉਹ ਕਰਨਾ। ਫਿਰ ਤੇ ਘਰ 'ਚ ਉਹ ਕੁਛ ਰਿਹਾ। ਮੈਨੂੰ ਤੇ ਫਿਰ ਕਿਸੇ ਵੀ ਨਾ ਖੁਸ਼ੀ ਮਿਲੀ। ਫਿਰ ਕਲੇਸ਼ ਵਧੂਗਾ ਕਿ ਘਟੂਗਾ, ਤੂੰ ਮੈਨੂੰ ਇਹ ਦੱਸ।
ਮੰਮੀ ਮੰਮੀ ਇਹਦੇ ਵਿੱਚ ਉਹਨਾਂ ਦਾ ਕੀ ਕਸੂਰ ਆ? ਉਹਨਾਂ ਨੇ ਥੋੜੀ ਮੈਨੂੰ ਇਦਾਂ ਕਰਨ ਨੂੰ ਕਿਹਾ ਵਾ, ਇਹ ਤੇ ਮੇਰੀ ਸੋਚ ਆ।
ਤੇਰੀ ਸੋਚ ਫਿਰ ਕਿੰਨੀ ਗਲਤ ਹੈ। ਇੱਕ ਪਾਸੋਂ ਨਹੀਂ ਆਇਆ ਤਾਂ ਦੂਜੇ ਪਾਸੋਂ ਤਾਂ ਆਉਣਾ ਚਾਹੀਦਾ ਵੀ ਘਰ 'ਚ ਖੁਸ਼ੀਆਂ ਜ਼ਰੂਰੀ ਹੈ ਕਿ ਨਹੀਂ ਜ਼ਰੂਰੀ, ਇਹ ਤੁਸੀਂ ਮੈਨੂੰ ਦੱਸੋ।
ਤੇ ਮੰਮੀ ਫਿਰ ਆ ਤੁਸੀਂ ਆਪ ਵੇਖੋ, ਤੁਸੀਂ ਜਿਹੜੀ ਗੱਲ ਕਰਨ ਦੇ ਉਹ ਸਹੀ ਆ ਕਿ ਛੇ ਮਹੀਨਿਆਂ ਦਾ ਟਾਈਮ ਆ, ਜੇ ਹੋ ਜਾਊਗਾ ਬੱਚਾ ਠੀਕ ਆ, ਨਹੀਂ ਤੇ ਮੈਂ ਭਾਈ ਦਾ ਵਿਆਹ ਕਿਤੇ ਹੋਰ ਕਰਾ ਦੇਣਾ ਵਾ।
ਫਿਰ ਤੇ ਫਿਰ ਕੀ ਕਰਨਾ, ਵੇਟ ਕਰੀ ਜਾਈਏ?
ਵੇਟ ਕਰੀ ਜਾਵਾਂ ਉਹਦੀ? ਔਰ ਤੂੰ ਆ ਕੇ ਆਖਦਾ ਮੈਂ ਤੁਹਾਡੇ ਨਾਲ ਆ, ਮੈਂ ਵੀ ਨਹੀਂ ਬੱਚਾ ਕਰਨਾ, ਤੇ ਫਿਰ ਮੈਂ ਪਾਗਲ ਇੱਥੇ ਕੀ ਕਰਦੀ ਆ? ਮੈਂ ਚਲੀ ਜਾਂਦੀ ਆ। ਹੈਂ, ਮੈਨੂੰ ਕਿਸੇ ਕੋਈ ਖੁਸ਼ੀ ਨਹੀਂ ਜਦੋਂ ਮਿਲਣੀ, ਫਿਰ ਮੈਂ ਇੱਥੇ ਰਹਿ ਕੇ ਕੀ ਕਰਨਾ ਵਾ? ਐਵੇਂ ਤੁਹਾਡੇ ਨਾਲ ਮੈਂ ਸਿਰ ਖਪਾਉਂਦੀ ਰਿਹਾ ਕਰਾਂ। ਮੈਨੂੰ ਕੱਢ ਦਿਓ ਘਰੋਂ ਬਾਹਰ, ਤੁਸੀਂ ਨਹੀਂ ਜਾਣਾ, ਮੈਂ ਚਲ ਜਾਂਦੀ ਆ। ਜੇ ਤੁਸੀਂ ਦੋਵੇਂ ਇੱਕੋ ਜਿਹੇ ਜੇ ਤੇ ਚੰਗੀ ਅਕਲ ਦਓ।
ਉਹ ਮੰਮੀ,
ਘਰ ਤੁਰ ਪਵੇ, ਘਰ ਤੁਰ ਪਵੇ, ਘਰ ਵਿੱਚ ਸ਼ਾਂਤੀ ਹੋ ਜਵੇ ਥੋੜੀ ਬਹੁਤੀ। ਇਧਰੋਂ ਨਹੀਂ ਤੇ ਇਧਰੋਂ ਹੀ ਹੋ ਜਵੇ।
ਮੰਮੀ ਸਮਝਦੇ ਕਿਉਂ ਨਹੀਂ ਤੁਸੀਂ? ਅਸੀਂ ਹੁਣ ਸਮਝਾਉਣ ਦੇ ਆ, ਤੁਸੀਂ ਗੱਲ ਕਿੱਧਰ ਤੇ ਕਿੱਧਰ ਲੈ ਜਾਂਦੇ ਜੇ ਬਿਨਾਂ ਗੱਲ ਤੋਂ ਹੀ।
ਮੈਂ ਕਿੱਧਰ ਨਹੀਂ ਖੜਦੀ, ਜਿੱਧਰ ਜਾਂਦੀ ਪਈ ਮੈਂ ਉੱਧਰ ਹੀ ਖੜਦੀ ਪਈ ਹਾਂ।
ਆ ਸੱਚ ਮੰਮੀ, ਆਹ ਕੀ ਕਹਿੰਦੇ ਫਿਰਦੇ ਤੁਸੀਂ ਲੋਕਾਂ ਨੂੰ ਭਲਾ? ਕਿ ਰਾਣੇ ਦਾ ਦੂਜੀ ਥਾਂ ਵਿਆਹ ਕਰ ਦੇਣਾ ਮੈਂ, ਕੁੜੀ ਲੱਭੋ ਇਹਦੇ ਲਈ, ਫਲਾਣ ਕਰੋ ਤੇ ਢੀਂਗ ਕਰੋ। ਕੀ ਮਤਲਬ ਤੁਹਾਡਾ? ਮੈਂ ਕੋਈ ਵਿਆਹ ਕਰਾਵਾਂ? ਕਹਿਣਾ ਕੀ ਚਾਹੁੰਦੇ ਤੁਸੀਂ?
ਤੇ ਜਦੋਂ ਮੈਂ ਬਾਹਰ ਨਿਕਲਦੀ ਆ ਤੇ ਲੋਕੀ ਮੈਨੂੰ ਟੌਂਟ ਕੱਸਦੇ ਆ ਵੀ ਤੇਰੇ ਰਾਣੇ ਤੋਂ ਛੋਟਾ ਮੇਰਾ ਮੁੰਡਾ, ਉਹਦੇ ਘਰ ਮੁੰਡਾ ਹੋ ਗਿਆ ਤੇ ਤੇਰੇ ਰਾਣੇ ਘਰ ਅਜੇ ਕੁਛ ਨਹੀਂ ਹੋਇਆ, ਕੋਈ ਵਿਚਾਰ ਹੈਗਾ ਤੇਰਾ ਕੁਛ ਕਿ ਨਹੀਂ? ਫਿਰ ਉਹਨਾਂ ਨੂੰ ਮੈਂ ਕੀ ਜਵਾਬ ਦੇਵਾਂ? ਜੇ ਤੂੰ ਆਨੀ ਐ ਤਾਂ ਅਸੀਂ ਕੁੜੀ ਦੀ ਰਿਸ਼- ਦੱਸ ਪਾਨੇ ਆ, ਫਿਰ ਉਹਨਾਂ ਨੂੰ ਮੈਂ ਕੀ ਜਵਾਬ ਦੇਵਾਂ? ਮੇਰਾ ਤਾਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਏ।
ਜੇ ਤੁਹਾਡਾ ਜ਼ਿਆਦਾ ਬਾਹਰ ਮੁ- ਨਿਕਲਣਾ ਮੁਸ਼ਕਲ ਹੋਇਆ ਨਾ, ਗੱਲ ਕਦੀ ਆ, ਗੱਲ ਮੁੱਕਦੀ ਹੈਗੀ ਨੀ ਜਵਾਕ ਤੇ, ਬੱਚਾ ਹੀ ਚਾਹੀਦਾ ਨਾ ਤੁਹਾਨੂੰ। ਚਲੋ ਆਓ ਚੱਲੀਏ ਆਪਾਂ ਅਨਾਥ ਆਸ਼ਰਮ, ਉੱਥੋਂ ਤੁਹਾਨੂੰ ਜਵਾਕ ਲਿਆ ਦਿੰਦਾ। ਮੇਰੀ ਗੱਲ ਸੁਣੋ, ਨਾਲੇ ਭਲਾ ਜੂ ਕਿਸੇ ਦਾ, ਨਾਲੇ ਤੁਹਾਨੂੰ ਜਵਾਕ ਮਿਲ ਜੂਗਾ, ਖੇਡ ਲੈ ਜਿੰਨਾ ਖੇਡਣਾ ਉਹਦੇ ਨਾਲ।
ਮੰਮੀ ਜੀ, ਜਦੋਂ ਲੋਕੀ ਤੁਹਾਨੂੰ ਹਾਂ ਟੌਂਟਾ ਮਾਰਦੇ ਆ, ਉਦੋਂ ਤੁਸੀਂ ਲੋਕਾਂ ਦਾ ਜਵਾਬ ਵੀ ਦੇ ਸਕਦੇ ਹੋ ਕਿ ਤੁਹਾਡੀ ਜ਼ਰੂਰਤ ਕਿੱਦਾਂ ਪੈਂਦੀ ਆ ਗੱਲ ਕਹਿਣ ਦੀ ਕਿ ਅਸੀਂ ਤੁਹਾਡੇ ਮੁੰਡੇ ਨੂੰ ਰਿਸ਼ਤਾ ਕਰਾਉਣ ਲੱਗੇ ਆ। ਮੇਰੀ ਨੂੰਹ ਘਰੇ ਬੈਠੀ ਆ, ਜੀਂਦੀ ਵਸਦੀ ਰਵੇ, ਤੇ ਜਦੋਂ ਰੱਬ ਦੀ ਰਜ਼ਾ ਹੋਊਗੀ ਨਾ ਮੰਮੀ, ਸਾਰਾ ਕੁਝ ਹੋ ਜਾਣਾ ਵਾ। ਉਹਨਾਂ ਦੀ ਜ਼ਰੂਰਤ ਤਾਂ ਹੀ ਪੈਂਦੀ ਆ ਕਿ ਉਹਨਾਂ ਨੂੰ ਅੱਗੋਂ ਰਿਸਪੌਂਸ ਮਿਲਦਾ ਤੁਹਾਡੇ ਵੱਲੋਂ, ਤਾਂ ਹੀ ਉਹ ਰਿਸ਼ਤਿਆਂ ਦੀਆਂ ਗੱਲਾਂ ਕਰਦੇ ਨੇ ਤੁਹਾਡੇ ਨਾਲ। ਮੰਮੀ, ਜਦੋਂ ਕਿਸੇ ਨੂੰ ਪਤਾ ਲੱਗ ਜਾਂਦਾ ਹੈ ਨਾ ਕਿ ਅਗਲਾ ਬੰਦਾ ਸਾਡੀ ਗੱਲ ਨਹੀਂ ਸੁਣਨ ਡਿਆ, ਉਦੋਂ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਬਾਹਰੋਂ ਗੱਲ ਕਰਨ ਦੀ ਮੰਮੀ।
ਮੰਮੀ, ਭਾਬੀ ਜੋ ਕੁਝ ਵੀ ਕਹਿੰਦੇ ਆ ਨਾ, ਸਭ ਕੁਝ ਸਹੀ ਕਹਿੰਦੇ ਆ। ਨਾਲੇ ਕੀ ਤੁਸੀਂ ਆ ਘਰ ਦੇ ਵਿੱਚ ਇੱਕ ਬੱਚਾ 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 ਲਾਈ ਹੋਈ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕੋ ਹੀ ਗੱਲ ਚੱਲਦੀ ਰਹਿੰਦੀ ਆ। ਉਹ ਨਹੀਂ ਹੋਣਾ ਬੱਚਾ ਤਾਂ ਨਾ ਹੋਵੇ।
ਬਸ ਇਹਨਾਂ ਕੋਲ ਤਾਂ ਇਹੋ ਕੁਛ ਹੈਗਾ ਹੀ, ਕੋਈ ਰੋ ਕੇ ਉਧਰ ਨੂੰ ਚਲ ਜਾਂਦਾ, ਇੱਕ ਗੁੱਸੇ 'ਚ ਉਧਰ ਨੂੰ ਚਲ ਜਾਂਦਾ ਈ। ਗੱਲ ਸਮਝਦੇ ਹੀ ਨਹੀਂ ਵੀ ਗੱਲ ਕਿੱਥੇ ਜਾਂਦੀ ਪਈ ਤੇ ਕੀ ਕਰਨਾ ਏ।
ਤੇ ਮੰਮੀ ਤੇ ਮੰਮੀ ਤੁਸੀਂ ਕਿਹੜੀ ਗੱਲ ਸਮਝਦੇ ਜੇ?
ਗੱਲ ਨੂੰ ਤਾਂ ਮੁੱਦਾ ਦਿੰਦਾ ਹੀ ਨਹੀਂ।
ਤੁਹਾਡੇ ਲਈ ਵੀ ਬੱਚਾ ਹੀ ਸਾਰਾ ਕੁਛ ਆ।
ਮੰਮੀ ਤੇ ਹੀ ਗੁੱਸਾ ਮੰਮੀ ਤੇ ਹੀ ਗੁੱਸਾ ਹੋ ਕੇ ਚਲ ਜਾਂਦੇ ਜੇ, ਤੇ ਫਿਰ ਜਦੋਂ ਮੰਮੀ ਛੱਡ ਕੇ ਚਲ ਗਈ ਨਾ, ਉਦੋਂ ਤੁਸੀਂ ਸੋਚਦੇ ਰਹਿਣਾ ਵਾ, ਕਿਸੇ ਨੇ ਤੈਨੂੰ ਸਮਝਾਉਣ ਨਹੀਂ ਆਉਣਾ ਕਿ ਕਿ ਸਮਝਾ ਦਈਏ ਇਹਨਾਂ ਨੂੰ। ਕੀ ਪਤਾ ਮੈਂ ਲੋਕਾਂ ਦੇ ਕਿੰਨੇ ਕੁ ਮੂੰਹ ਭੰਨਦੀ ਆ ਤੇ ਕਿੰਨੇ ਕੁ ਨਹੀਂ ਭੰਨਦੀ, ਕਿੰਨਿਆਂ ਦੇ ਮੂੰਹ ਭੰਨਾਂ, ਕਿਹਦੇ ਕਿਹਦੇ ਮੂੰਹ ਫੜਾਂ ਮੈਂ।
ਤੇ ਮੰਮੀ ਜੇ ਤੁਸੀਂ ਸਾਨੂੰ ਛੇ ਮਹੀਨੇ ਦਾ ਟਾਈਮ ਦਿੱਤਾ ਵਾ ਤਾਂ ਰੁਕ ਜਾਓ। ਹਾਂ, ਕਿਉਂ ਨਹੀਂ ਤੁਸੀਂ ਜੀਣ ਦਿੰਦੇ ਸਾਨੂੰ? ਰੁਕ ਜਾਓ, ਕੀ ਪਤਾ ਕੋਈ ਭਲਾ ਜੇ। ਤੇ ਨਾਲੇ ਮੰਮੀ, ਅੱਜ ਜਿਹੜੇ ਲੋਕਾਂ ਦੀਆਂ ਗੱਲਾਂ ਸੁਣਦੇ ਨਾ ਤੁਸੀਂ ਜਿਹੜੀਆਂ ਜਿਹੜੀਆਂ, ਇਹਦਾ ਚੰਗਾ ਤੁਸੀਂ ਗੁਰਦੁਆਰੇ ਜਾਓ, ਵਾਹਿਗੁਰੂ ਗਾੜੀ ਅਰਦਾਸ ਕਰੋ, ਉੱਥੇ ਕੋਈ ਕਥਾ ਕੁਥਾ ਸੁਣੋ, ਤੁਹਾਡੇ ਪੱਲੇ ਪਵੇ ਕੁਛ।
ਆ ਤੈਨੂੰ ਕੀ ਪਤਾ, ਤੇਰੇ ਕਹਿਣ ਤੇ ਮੈਂ ਜਾਣਾ? ਕੀ ਪਤਾ ਮੈਂ ਕਿੰਨਾ ਕੁ ਨਹੀਂ ਜਾਂਦੀ ਤੇ ਕਿੰਨੀਆਂ ਕਿੰਨੀਆਂ ਅਰਦਾਸਾਂ ਕਰਦੀ ਤੇ ਤੈਨੂੰ ਦੱਸ ਦੱਸ ਕੇ ਅਰਦਾਸ ਕਰਿਆ ਕਰਾਂ। ਸਾਰਾ ਕੁਝ ਕਰਦੀ ਪਈ ਆ।
ਆ ਪਤਾ ਮੈਨੂੰ ਮਾਤਾ, ਜਿਹੜੀ ਕਿ ਤੂੰ ਅਰਦਾਸਾਂ ਕਰਦੀ ਆ। ਆ ਤੂੰ ਤੇ ਰਿਸ਼ਤੇਦਾਰਾਂ ਦੀਆਂ ਗੱਲਾਂ ਸੁਣਦੀ ਰਹਿੰਦੀ ਆ, ਹੈ ਇਹਨਾਂ ਦੇ ਜਵਾਕ ਨਹੀਂ ਹੁੰਦਾ ਤੇ ਫਲਾਨ ਤੇ ਢੀਂਗ। ਮੇਰੀ ਗੱਲ ਸੁਣ, ਇਹ ਅੱਜ ਸੋਚਿਆ ਸੀਗਾ ਵੀ ਸਾਹਿਲ ਆਇਆ, ਘਰੇ ਬਵਾਂਗੇ, ਉਹਦੇ ਨਾਲ ਦੋ ਚਾਰ ਗੱਲਾਂ ਕਰਾਂਗੇ, ਬੜੇ ਦਿਨਾਂ ਬਾਅਦ ਆਇਆ ਉਹ। ਪਰ ਤੂੰ ਤੂੰ ਵੀ ਸਹੀ ਤੰਗ ਕਰਦੀ ਰਹਿਣਾ ਵਾ। ਚੱਲ ਸ਼ਮੀ ਉੱਠ ਚਲੀਏ ਆਪਾਂ, ਤੇਰੀ ਭੂਆ ਲੋ ਗਏ ਨੇ ਆ, ਇਹਨੇ ਨੀ ਜਾਨ ਤੰਗ ਕਰਨੀ ਹੁਣ ਤੈਨੂੰ।
ਮੇਰੀ ਸੁਣ ਗੱਲ, ਮੈਂ ਰਿਸ਼ਤੇਦਾਰਾਂ ਦੀਆਂ ਗੱਲਾਂ ਸੁਣਦੀ, ਮੈਂ ਕੀ ਪਤਾ ਕਿੰਨੀ ਕੁ ਮਜਬੂਰ ਆ ਤੇ ਕਿੰਨੀਆਂ ਕੁ ਮੈਂ ਉਹਨਾਂ ਦੀਆਂ ਗੱਲਾਂ ਸੁਣਦੀ ਆ, ਕਿੰਨੀ ਕੁ ਮੈਂ ਤੰਗ ਆ। ਇੱਕ ਤੁਸੀਂ ਤੰਗ ਕਰਦੇ ਜੇ, ਇੱਕ ਰਿਸ਼ਤੇਦਾਰ ਤੰਗ ਕਰਦੇ, ਮੈਂ ਤੁਹਾਡੇ ਸਾਰਿਆਂ ਤੋਂ ਜ਼ਿਆਦਾ ਪਰੇਸ਼ਾਨ ਆ। ਤੂੰ ਚੱਲਿਆ ਨਾ ਲੈ ਕੇ ਇਹਨੂੰ, ਲੈ ਜਾ ਇਹਦੇ ਕੱਪੜੇ ਲੀੜੇ ਵੀ, ਛੱਡਿਆ ਫਿਰ ਉਹਨੂੰ ਉੱਥੇ ਹੀ ਛੱਡ ਗਿਆ ਫਿਰ।
ਵੇਖਿਆ, ਇਹੋ ਗੱਲਾਂ ਨਾ।
ਨਹੀਂ ਉੱਠੇ ਚੁੱਕੇ ਚਲੋ ਚੱਲੀਏ, ਚਲੋ ਚੱਲੀਏ। ਸਹੁਰੇ ਕੀ ਰੱਖਿਆ, ਬਾਰ-ਬਾਰ ਜਾਣਾ ਹੈ? ਤੇ ਜੇ ਜਾਣਾ ਤੇ ਫਿਰ ਲੈ ਜਾ ਇਹਨੂੰ ਉੱਥੇ, ਤੂੰ ਵੀ ਚੱਲ ਜਾ, ਉਹ ਵੀ ਚੱਲ ਜਾ, ਰਹੋ ਉੱਥੇ ਹੀ।
ਤੇ ਇੱਥੇ ਤੂੰ ਨਹੀਂ ਟਿਕਣ ਦਿੰਦੀ ਤੇ ਕੀ ਕਰਾਂ ਫਿਰ, ਕਿੱਥੇ ਜਾਈਏ ਫਿਰ ਅਸੀਂ?
ਤੇ ਫਿਰ ਉੱਥੇ ਹੀ ਟਿਕਦਾ ਤੇ ਫਿਰ ਜਾ ਟਿਕ ਪੱਕਾ ਉੱਥੇ ਟਿਕ ਜਾ ਫਿਰ।
ਮਾਤਾ ਮੇਰੀ ਗੱਲ ਸੁਣ, ਉੱਥੇ ਤੇਰੇ ਨੂੰ ਬੁੜਬੁੜ ਨਹੀਂ ਕਰਦੇ, ਉੱਥੇ ਜਾਂਦੇ ਫਿਰ ਵੀ ਚੱਲ ਪਿਆਰ ਮਿਲਦਾ, ਚੱਲ ਚਾਰ ਪਿਆਰ ਦੀਆਂ ਗੱਲਾਂ ਕਰਦੇ ਆ, ਬੰਦੇ ਨੂੰ ਸਕੂਨ ਆਉਂਦਾ ਥੋੜਾ ਬਹੁਤਾ।
ਵੇ ਮੂਰਖਾ, ਉਹਨਾਂ ਕਿਉਂ ਬੜਬੜ ਕਰਨਾ? ਉਹਨਾਂ ਦੀ ਤੇ ਧੀ ਐ, ਆਪਣੀ ਧੀ ਨੂੰ ਥੋੜੀ ਉਹਨਾਂ ਨੇ ਬੋਲਣਾ। ਵੰਸ਼ ਤੇ ਸਾਡਾ ਚੱਲਣਾ, ਬੋਲਣਾ ਤੇ ਮੈਂ ਆ, ਮੇਰਾ ਹੱਕ ਬਣਦਾ ਬੋਲਣ ਦਾ ਵੀ ਮੇਰੀ ਨੂੰਹ ਧੀ ਐ, ਮੇਰੇ ਘਰ ਪੋਤੇ ਪੋਤਰੀਆਂ ਖੇਡਣ। ਉਹਨਾਂ ਥੋੜੀ ਆਖਣਾ ਵਾ, ਉਹਨਾਂ ਤੇ ਚੰਗਾ ਸਾਡੀ ਕੁੜੀ ਵਸਣ ਡਈ ਆ, ਵਸ ਜਾਵੇ ਇਸ ਤਰ੍ਹਾਂ ਹੀ। ਪਤਾ ਲੱਗਾ ਈ?
ਤੇ ਤੈਨੂੰ ਮਾਤਾ ਕਿਹਾ ਤਾਂ ਹੈਗਾ, ਚਲਾ ਦਨੇ ਵੰਸ਼ ਤੇਰਾ ਗਾੜੀ ਲੈ ਆਉਣੇ, ਤੈਨੂੰ ਕਹਿੰਦੇ ਆ ਉੱਥੋਂ ਜਵਾਕ।
ਤੂੰ ਬਹਿ ਜਾ, ਮੈਨੂੰ ਨਹੀਂ ਚਾਹੀਦਾ ਹੋ ਜਿਹਾ।
ਤਾਂ ਨਹੀਂ ਆ ਮਾਤਾ, ਆਹ ਜਿਹੜੇ ਰਿਸ਼ਤੇਦਾਰ ਗੱਲਾਂ ਕਰਦੇ ਆ ਨਾ, ਜੇ ਤੂੰ ਚਾਹਵੇਂ ਨਾ ਕਿਤੇ ਤੇ ਕੋਈ ਸਾਨੂੰ ਗੱਲ ਨਹੀਂ ਕਰ ਸਕਦਾ, ਪਰ ਤੂੰ ਤੇ ਆਪ ਸਵਾਦ ਲੈਣੀ ਗੱਲਾਂ 'ਚ, ਇਹਨਾਂ ਦੇ ਜਵਾਕ ਨਹੀਂ ਹੁੰਦਾ। ਚੱਲ ਅੱਜ ਲਈ ਸ਼ਮੀ ਉੱਠ, ਇਹਦਾ ਤਾਂ ਕੰਮ ਹੀ ਆ।
ਇਹੋ ਕੁਛ ਹੀ ਰੱਖਿਆ ਜੀ। ਉੱਠੇ ਚੁੱਕ ਭੰਗ ਭੂਸੜਾ ਤੇ ਚਲੋ ਉਧਰ, ਉਧਰ ਜਾ ਕੇ ਬਹਿਨੇ ਆ, ਦੋ ਮਿੰਟ ਹੱਸੇ ਖੇਡੇ, ਫੇਰ ਤੇ ਇੱਥੇ ਹੀ ਆਉਣਾ ਜੇ, ਕਿੱਥੇ ਜਾਣਾ ਜੇ? ਇਹੋ ਹੀ ਟਿਕਾ ਵਾ, ਉੱਥੇ ਨਹੀਂ ਟਿਕਾ ਹੋਣਾ। ਜਾਓ ਦੋ ਮਿੰਟ ਖਾ ਪੀ ਆਓਗੇ, ਫਿਰ ਤੇ ਇੱਥੇ ਹੀ ਆਓਗੇ। ਚੱਲ ਜਾਓ, ਵੇਖ ਲਓ ਨਜ਼ਾਰਾ ਤੁਸੀਂ ਵੀ ਜਾ ਕੇ।
ਫੇਰ ਉਹ ਗੱਲਾਂ ਕਿਉਂ ਰੋਈ ਜਾਨੀ ਯਾਰ ਪਾਗਲਾਂ ਨੂੰ ਛੱਡ ਯਾਰ, ਕਮਲੀ ਐ ਤੂੰ।
ਮੈਨੂੰ
ਮੇਰੀ ਗੱਲ ਸੁਣ, ਤੈਨੂੰ ਕਿੰਨੀ ਵਾਰੀ ਕਿਹਾ ਵਾ ਮਾਤਾ ਦਾ ਸੁਭਾਅ ਇਦਾਂ ਦਾ ਹੀ ਆ, ਉਹਨੇ ਤੇ ਕਰਨੀ ਹੀ ਗੱਲਾਂ ਲਾ ਲਾ ਕੇ, ਠੀਕ ਹੈ ਨਾ? ਛੱਡ ਮਾਤਾ ਦੀ ਨਾ ਫਿਕਰ ਕਰਿਆ ਕਰ ਤੂੰ।
ਰਣਜੀਤ, ਮੈਨੂੰ ਲੋਕਾਂ ਦੇ ਤਾਨੇ ਮਿਹਣਿਆਂ ਦੀ ਕੋਈ ਗੱਲ ਨਹੀਂ ਹੈ। ਉਹ ਜੋ ਮਰਜ਼ੀ ਸੋਚਦੇ ਰਹਿਣ ਮੇਰੇ ਬਾਰੇ, ਜੋ ਮਰਜ਼ੀ ਮੈਨੂੰ ਕਹਿੰਦੇ ਰਹਿਣ। ਜਦੋਂ ਮੰਮੀ ਜੀ ਕਹਿੰਦੇ ਆ ਨਾ ਜਾਂ ਘਰ ਚੋਂ ਕੋਈ ਹੋਰ ਕਹਿੰਦਾ ਵਾ, ਉਦੋਂ ਤਾਂ ਮੇਰਾ ਦਿਲ ਕਰਦਾ ਆ ਕਿ ਮੈਂ ਮਰ ਹੀ ਜਾਵਾਂ ਬਸ।
ਓਹੋ, ਤੂੰ ਕਿਹੋ ਜਿਹੀ ਗੱਲਾਂ ਸੋਚਦੀ ਆ? ਮੈਂ ਤੇਰੇ ਨਾਲ ਆ ਨਾ, ਤੈਨੂੰ ਕਿੰਨੀ ਵਾਰੀ ਸਮਝਾਉਣਾ ਇਹ ਗੱਲ ਮੈਂ।
ਦੁੱਖ ਮੈਨੂੰ ਲੋਕਾਂ ਦੇ ਕਹਿਣ ਤੇ ਨਹੀਂ ਆਉਂਦਾ, ਦੁੱਖ ਮੈਨੂੰ ਆਪਣਿਆਂ ਦੇ ਕਹਿਣ ਤੇ ਆਉਂਦਾ ਵਾ।
ਤੂੰ ਹਾਲੀ ਵੀ ਇਦਾਂ ਕਰਦੀ ਆ? ਮੈਂ ਤੇਰੇ ਕਰਕੇ ਕਿੰਨਾ ਲੜਦਾ ਮੰਮੀ ਦੇ ਨਾਲ।
ਯਾਰ ਉਹੀ ਨਾ, ਜੇ ਤੁਸੀਂ ਵੀ ਮੇਰੇ ਕਰਕੇ ਨਾ ਲੜੋ, ਨਾ ਮੇਰੀ ਸਪੋਰਟ 'ਚ ਖੜੇ ਹੋਵੋ, ਤੇ ਮੇਰਾ ਕੀ ਬਣੇ ਇੱਥੇ? ਮੰਮੀ ਨੇ ਤੇ ਕਦੋਂ ਦਾ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਹੋਵੇ।
ਮੇਰੀ ਗੱਲ ਸੁਣ, ਤੈਨੂੰ ਕੋਈ ਘਰੋਂ ਨਹੀਂ ਕੱਢਦਾ ਬਾਹਰ, ਮੈਂ ਤੇਰੇ ਨਾਲ ਆ। ਤੈਨੂੰ ਕਿਹਾ ਨਾ ਕਿੰਨੀ ਵਾਰੀ, ਤਾਂ ਫਿਕਰ ਕਰ, ਐ ਰੋਇਆ ਨਾ ਕਰ, ਠੀਕ ਆ? ਆ ਚੁੱਪ ਕਰ ਹੁਣ, ਚੱਲ ਚਲੀਏ। ਤੇਰੀ ਭੂਆ ਲੋ ਕੇ ਆਉਣੇ ਆਪਾਂ ਅੱਜ। ਛੱਡ ਛੱਡ ਪਰਾਂ, ਰੋਣਾ ਰੋਣਾ ਨਹੀਂ ਆ। ਆ ਜਾ।
ਚਲੋ ਮੈਨੂੰ ਕੋਈ ਪਰਸ ਪੁਰਸ ਤੇ ਲੈਣ ਦਿਓ।
ਹਾਂ, ਲੈ ਕੇ ਤੇ ਆ ਜਾ।
ਸ਼ੁਕਰ ਹੈ ਰੱਬਾ, ਇੱਕ ਦੋ ਇਨਸਾਨ ਤੇ ਮੇਰੀ ਹੈਲਪ 'ਚ ਖੜੇ ਆ ਨਾ, ਨਹੀਂ ਤੇ ਪਤਾ ਨਹੀਂ ਮੇਰਾ ਕੀ ਬਣੇ। ਕੋਈ ਮੇਰੇ ਦੁੱਖ ਨੂੰ ਨਹੀਂ ਸਮਝਣ ਡਿਆ। ਜਿਹੜੇ ਆਪਣੇ ਆ ਉਹ ਸਭ ਤੋਂ ਵੱਧ ਦਵੈਰੀ ਦੁਸ਼ਮਣ ਬਣੇ ਪਏ, ਜਿੱਦਾਂ ਕਿ ਸਿਮਰਤ ਆ ਇੱਥੇ ਬੈਠੀ ਹੁੰਦੀ ਨਾ ਤੇ ਬਲਦੀ ਤੇ ਹੋਰ ਉਹਨੇ ਚਾਰ ਕੱਖ ਪਾ ਦੇਣੇ ਸੀ। ਜਿੰਨਾ ਉਹਦੇ ਕੋ ਹੁੰਦਾ ਨਾ, ਉਨਾ ਹੀ ਬੇੜਾ ਗਰਕ ਕਰਨ ਤੇ ਲੱਗੀ ਮੇਰਾ ਉਹ।
ਮੰਮੀ, ਮੰਮਾ,
ਹਾਂਜੀ।
ਛੱਡ ਦੋ ਹੁਣ ਗੱਲ ਕਿ ਉਦੋਂ ਦੇ ਤੁਸੀਂ ਹੁਣ ਮੈਨੂੰ ਘੱਟ ਬੁਲਾਉਂਦੇ ਜੇ। ਕਰ ਲਿਆ ਕਰੋ ਕਦੀ ਕੋਈ ਗੱਲ ਮੇਰੇ ਨਾਲ ਵੀ।
ਮੈਂ ਮੇਰੀ ਕੋਈ ਗੱਲ ਤੁਹਾਨੂੰ ਚੰਗੀ ਲੱਗਦੀ ਨਹੀਂ ਤੇ ਫਿਰ ਮੇਰਾ ਕਰਨ ਦਾ ਫਾਇਦਾ ਕੀ ਹੈ?
ਤੁਹਾਡੀਆਂ ਸਾਰੀਆਂ ਗੱਲਾਂ ਮੈਨੂੰ ਚੰਗੀਆਂ ਲੱਗਦੀਆਂ ਮੰਮਾ ਮੈਨੂੰ।
ਮੈਂ ਤੇ ਤੁਹਾਨੂੰ ਚੰਗੀ ਲੱਗਦੀ ਨਹੀਂ, ਜਿਹੜਾ ਚੰਗਾ ਲੱਗਦਾ ਉਹਦੇ ਨਾਲ ਕਰੋ, ਮੈਂ ਤੇ ਠੀਕ ਹੈ।
ਇਹ ਇਹ ਨਾ ਕਹੋ।
ਤੁਸੀਂ ਵੀ ਟਾਈਮ ਪਾਸ ਪਏ ਕਰਦੇ ਜੇ ਤੇ ਮੈਂ ਵੀ ਟਾਈਮ ਪਾਸ ਪਈ ਕਰਦੀ ਹਾਂ ਤੇ ਫਿਰ
ਉਦਣ ਦਾ ਚਾਚੀ ਵੀ ਨਹੀਂ ਮੈਨੂੰ ਬੁਲਾਉਂਦੇ ਜਿੱਦਣ ਦਾ।
ਦੁੱਖ ਤੇ ਫਿਰ ਇਸ ਗੱਲ ਦਾ ਹੈ ਨਾ ਕਿ ਚਾਚੀ ਨਹੀਂ ਪਈ ਬੁਲਾਉਂਦੀ। ਦੁੱਖ ਇਹ ਨਹੀਂ ਕਿ ਮੰਮੀ ਨਹੀਂ ਬੁਲਾਉਂਦੀ ਵੀ, ਦੁੱਖ ਇਹ ਕਿ ਚਾਚੀ ਨਹੀਂ ਪਈ ਬੁਲਾਉਂਦੀ।
ਵੇਖੋ ਮੰਮਾ, ਤੁਸੀਂ ਨਾ ਬੋਲੇ ਤਾਂ ਵੀ ਮੈਨੂੰ ਦੁੱਖ ਜੀ, ਚਾਚੀ ਨਾ ਬੋਲੇ ਤਾਂ ਵੀ ਦੁੱਖ ਜੀ।
ਅੱਛਾ।
ਮੇਰੇ ਵਾਸਤੇ ਤੁਸੀਂ ਦੋਨੋਂ ਇੱਕੋ ਜਿਹੇ ਜੇ।
ਹੂੰ।
ਤੁਸੀਂ ਮੇਰੀ ਵੱਡੀ ਮਾਂ ਜੇ ਤੇ ਉਹ ਮੇਰੀ ਛੋਟੀ ਮਾਂ ਜੇ। ਤੁਸੀਂ ਵੀ ਚੁੱਪ ਹੋ ਜਾਂਦੇ ਤੇ ਮੈਨੂੰ ਚੰਗਾ ਨਹੀਂ ਲੱਗਦਾ, ਉਹ ਵੀ ਚੁੱਪ ਹੋ ਜਾਂਦੇ ਤੇ ਚੰਗਾ ਨਹੀਂ ਲੱਗਦਾ। ਤੁਸੀਂ ਤੇ ਮੈਨੂੰ ਸਮਝਾਉਣਾ ਹੁੰਦਾ ਗਲਤੀਆਂ ਤੋਂ, ਉਹ ਵੀ ਸਮਝਾਉਂਦੇ ਆ।
ਚ- ਚੰਗਾ ਮੈਨੂੰ ਵੀ ਨਹੀਂ ਲੱਗਦਾ ਸੀਮਾ, ਪਰ ਜੇ ਤੁਸੀਂ ਮੇਰੀ ਗੱਲ ਸਮਝਦੇ ਨਹੀਂ ਤੇ ਮੈਂ ਕਰਾਂ ਕੀ? ਤੁਸੀਂ ਤੇ ਪਤਾ ਨਹੀਂ ਕਿਉਂ ਮੈਨੂੰ ਸਭ ਤੁਸੀਂ ਉਹੀ ਕੰਮ ਕਿਉਂ ਕਰਨਾ ਹੁੰਦਾ ਜਿਹੜਾ ਮੈਨੂੰ ਚੰਗਾ ਨਹੀਂ ਲੱਗਦਾ।
ਮੰਮਾ, ਬੱਚਿਆਂ ਤੋਂ ਗਲਤੀਆਂ ਹੁੰਦੀਆਂ ਤੇ ਆਪਾਂ ਗਲਤੀ ਆਪਣੀ ਮੰਨ ਵੀ ਲਈ ਸੀ, ਤੇ ਤੁਸੀਂ ਹੁਣ ਅਜੇ ਵੀ ਤੱਕ ਨਾਰਾਜ਼ ਜੇ। ਜੇ ਗਲਤੀ ਮੰਨ ਤੇ ਵੀ ਆਏ- ਮੰਨਣ ਤੇ ਵੀ ਨਹੀਂ ਨਾ ਤੁਸੀਂ ਕਰਨ ਦੇ ਵੀ ਇਹਨਾਂ ਨੇ ਮੰਨ ਲਈ ਆ ਤੇ ਹੁਣ ਮੇਰੀ ਨਾਰਾਜ਼ਗੀ ਨਹੀਂ ਇਹਨਾਂ ਨਾਲ।
ਸੀਮਾ, ਮੈਂ ਨਾਰਾਜ਼ ਨਹੀਂ ਹੈਗੀ। ਬੱਚਿਆਂ ਨਾਲ ਮਾਪੇ ਜ਼ਿਆਦਾ ਦੇਰ ਤੱਕ ਨਾਰਾਜ਼ ਨਹੀਂ ਰਹਿੰਦੇ ਹੈਗੇ। ਨਾਲ ਮਾਵਾਂ ਨੇ ਨਾਰਾਜ਼ ਹੋ ਕੇ ਬੱਚਿਆਂ ਨਾਲ ਕਿੱਥੇ ਜਾਣਾ? ਮੈਂ ਨਾਰਾਜ਼ ਨਹੀਂ ਹੁੰਦੀ। ਮੈਂ ਇਹ ਵੇਖਨੀ ਆ ਕਿ ਤੁਸੀਂ ਨਾ ਮੇਰੇ ਤੋਂ ਜ਼ਿਆਦਾ ਅਹਿਮੀਅਤ ਆਪਣੀ ਚਾਚੀ ਨੂੰ ਦੇਈ ਜਾਂਦੇ ਜੇ। ਬਈ ਤੁਸੀਂ, ਮੈਂ ਹੁਣ ਸੀਮਾ ਤੈਨੂੰ ਕੀ ਦੱਸਾਂ, ਕਿਵੇਂ ਸਮਝਾਵਾਂ ਤੁਹਾਨੂੰ ਮੈਂ?
ਮੰਮਾ, ਜੇ ਤੁਹਾਡੇ ਦਿਲ ਵਿੱਚ ਕੋਈ ਗੱਲ ਹੈਗੀ ਨਾ ਤੇ ਤੁਸੀਂ ਆਪਣੀ ਦਿਲ ਵਾਲੀ ਗੱਲ ਮੈਨੂੰ ਦੱਸੋ, ਖੁੱਲ ਕੇ ਗੱਲ ਕਰੋ ਮੇਰੇ ਨਾਲ, ਜਿਹੜੀ ਵੀ ਗੱਲ ਹੈਗੀ ਆ।
ਦਿਲ ਵਿੱਚ ਤੇ ਬੜੀਆਂ ਗੱਲਾਂ ਨੇ ਮੇਰੇ।
ਫਿਰ ਅੱਜ ਕਰ ਦੋ, ਮੇਰੇ ਮੈਨੂੰ ਕੋਈ ਗੁੱਸਾ ਨਹੀਂ ਆਏਗਾ ਤੁਹਾਡੇ ਤੇ। ਤੁਸੀਂ ਦੱਸੋ ਕਿਹੜੀ ਗੱਲ ਹੈ ਤੁਹਾਡੇ ਦਿਲ ਵਿੱਚ?
ਸੀਮਾ ਵੇਖ, ਮੇਰੀ ਗੱਲ ਸੁਣ, ਜਿੱਥੇ ਮਾਂ ਖਲੋਤੀ ਹੈ ਨਾ, ਉਹ ਜਗ੍ਹਾ ਮਾਂ ਦੀ ਹੁੰਦੀ ਹੈ। ਹੁਣ ਜੇ ਬਾਜ਼ਾਰੋਂ ਕੋਈ ਸਮਾਨ ਲੈ ਕੇ ਆਣਾ, ਪਹਿਲੇ ਚਾਚੀ ਵਾਸਤੇ, ਫਿਰ ਮੰਮੀ ਵਾਸਤੇ। ਲੱਕੀ ਵੀ ਉੱਠ ਕੇ ਮਾਂ- ਚਾਚੀ ਪਿੱਛੇ ਮੇਰੀ ਬੇਇੱਜ਼ਤੀ ਕਰ ਦੇਗਾ, ਉੱਚੀ ਉੱਚੀ ਬੋਲ ਪੈਂਦਾ, ਇੰਝ ਏ, ਉਂਝ ਹੈ। ਮੈਂ ਦੱਸੋ ਮੈਂ ਕਿਹਦੇ ਕੋਲੋਂ ਇਸ ਉਮਰ ਵਿੱਚ ਮੈਂ ਕਿਹਦੇ ਕੋਲੋਂ ਇੱਜ਼ਤ ਲੈਣੀ ਹੈ? ਜੇ ਤੁਸੀਂ ਵੀ ਮੇਰੀ ਇੱਜ਼ਤ ਨਾ ਕੀਤੀ ਤੇ ਮੈਂ ਕਿਹਨੂੰ ਕਹਿਣਾ? ਦੱਸੋ ਮੈਂ ਕਿਹਨੂੰ ਕਵਾਂਗੀ ਜਾ ਕੇ?
ਮੰਮਾ, ਇਹ
ਇੱਕ ਮੇਰਾ ਪੁੱਤ, ਮੈਂ ਕਿਹਨੂੰ ਕਵਾਂ ਜਾ ਕੇ?
ਇਹ ਨਾ ਸੋਚੋ ਵੀ ਆਪਾਂ ਤੁਹਾਡੀ ਇੱਜ਼ਤ ਨਹੀਂ ਕਰਦੇ। ਜਦੋਂ ਤੁਸੀਂ ਘਰ ਨਹੀਂ ਨਾ ਹੁੰਦੇ ਤੇ ਸਾਨੂੰ ਘਰ ਖਾਣ ਨੂੰ ਪੈਂਦਾ ਦੋਨਾਂ ਨੂੰ ਵੀ ਮੰਮਾ ਅੱਜ ਘਰ ਨਹੀਂ ਹੈਗੇ। ਤੇ ਜਿਹੜੀ ਤੁਸੀਂ ਚਾਚੀ ਦੀ ਗੱਲ ਕਰਦੇ ਜੀ, ਤੁਹਾਨੂੰ ਯਾਦ ਹੈ ਮੰਮਾ, ਜਦੋਂ ਤੁਸੀਂ ਪਹਿਲੀ ਵਾਰੀ ਮੈਨੂੰ ਵੇਖਣ ਆਏ ਸੀ ਤੇ ਮੈਂ ਉਹਨਾਂ ਨੂੰ ਚਾਚੀ ਜੀ ਕਿਹਾ ਸੀ, ਤੇ ਉਸੇ ਦਿਨ ਤੁਸੀਂ ਮੈਨੂੰ ਡਾਂਟਿਆ ਸੀ, ਇਹ ਤੇਰੀ ਚਾਚੀ ਨਹੀਂ, ਇਹ ਤੇਰੀ ਮਾਂ ਵਾ, ਇਹਨੂੰ ਮਾਂ ਦਾ ਦਰਜਾ ਦੇ। ਤੇ ਮੈਂ ਉਸ ਦਿਨ ਤੋਂ ਹੀ ਆਪਣੇ ਦਿਮਾਗ ਵਿੱਚ ਇਹ ਗੱਲ ਬਿਠਾ ਲਈ ਸੀ ਵੀ ਅੱਜ ਤੋਂ ਬਾਅਦ ਇਹਨਾਂ ਨੂੰ ਮੈਂ ਚਾਚੀ ਨਹੀਂ, ਇਹਨਾਂ ਨੂੰ ਮਾਂ ਦਾ ਹੀ ਦਰਜਾ ਦਊਂਗੀ।